ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ। ਇੱਕ ਤੁਹਾਨੂੰ ਚੰਗੇ ਰਿਕਾਰਡ ਵਾਲੀ ਮੱਝ ਦਿਖਾ ਦਿਆਂ, ਘਰ ਦੀ ਮੱਝ ਆ, ਕੋਈ ਵਪਾਰ ਦਾ ਬਾਈ ਦਾ ਕੰਮ ਨਹੀਂ ਵੀ ਕਿੰਨਾ ਕੁ ਦੁੱਧ ਵੱਧ ਕੱਢਿਆ ਤੇ ਕਿੰਨਾ ਕੁ ਚਿਰ ਲੰਮਾ ਸਮਾਂ ਦੁੱਧ ਦਿੰਦੀ ਹੈ ਜਾਂ ਨਾ ਦਿੰਦੀ ਹੈ, ਸਾਰੀ ਗੱਲਬਾਤ ਕਰਾ ਦਿਆਂਗੇ। ਤੇ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ, ਤਸੱਲੀ ਤੁਸੀਂ ਆਪਦੀ ਆਪ ਕਰਨੀ ਹੈ। ਚਾਰ ਚੁਫੇਰੇ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂਜੀ, ਬਹੁਤ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਅਠਾਨਵੇਂ ਸੱਤ ਅਠਾਹਠ ਚੌਂਤੀ ਸੱਤ ਤਰੇਹਠ।
ਹੂੰ ਚੌਂਤੀ ਸੱਤ ਤਰੇਹਠ।
ਤਰੇਹਠ।
ਪਿੰਡ ਆਪਣਾ ਜੀ?
ਦੁੱਲੇ ਵਾਲਾ।
ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਠਿੰਡਾ।
ਤਹਿਸੀਲ ਫੂਲ।
ਫੂਲ ਫੂਲ।
ਨੇੜੇ ਆਪਣੇ ਇਧਰਲੇ ਪਾਸੇ ਵੱਡਾ ਪਿੰਡ ਭਾਈ ਰੂਪਾ ਆ ਗਿਆ ਤੇ ਇੱਧਰ ਬਰਨਾਲੇ ਜ਼ਿਲ੍ਹੇ ਦਾ ਜੰਗੀਆਣਾ, ਤੇ ਲਾਸਟ ਪਿੰਡ ਆ ਗਿਆ ਆਪਣਾ ਬਠਿੰਡੇ ਦਾ ਹਨਾ, ਜਮਾ ਲਾਸਟ ਤੇ ਗਾਂਹ ਫਿਰ ਪਹਿਲਾ ਪਿੰਡ ਆ ਗਿਆ ਜੰਗੀਆਣਾ ਬਰਨਾਲੇ ਦਾ।
ਹਾਂ, ਜੰਗੀਆਂ ਸਲਾਦਪੁਰ। ਹਾਂ, ਬਾਲਾ ਜੰਗੀਆਂ ਨਾਲ ਪਹਿਲਾਂ ਆਏ ਸੰਗ।
ਓਕੇ ਜੀ। ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ ਸਕਰੀਨ ਤੇ, ਆਪਣੀ ਘਰੇ ਚੋਈ ਵੀ ਆ, ਦੋ ਸੂਏ, ਤੇ ਕਿੰਨਾ ਕੁ ਦੁੱਧ ਕੱਢਦੀ ਰਹੀ ਜਮਾ ਸਹੀ?
ਹਾਂਜੀ ਹਾਂਜੀ, ਘਰੇ ਚੋਂ ਇਹ ਦੋ ਸੂਏ। ਇਹ ਤੇਰਾਂ ਕੁ ਲੀਟਰ ਦੁੱਧ ਕੱਢ ਦੇ।
ਤੇਰਾਂ ਲੀਟਰ। ਐਤਕੀ ਫਿਰ ਤੇਰਾਂ ਹੀ ਕਹਿ ਕੇ ਦੇ ਦਿਆਂਗੇ।
ਇਹ ਤੇ ਤੇਰਾਂ ਵੱਧ ਵੀ ਸਕਦੀ ਆ, ਆਪਾਂ ਤੇਰਾਂ ਕਹਿ ਕੇ।
ਉਹ ਬਸ ਬਾਅਦ ਵੀ ਸਕਦੀ ਆ। ਬਾਕੀ ਦੀ ਗੱਲ ਯਾਰ ਸਾਇਜ਼ ਸੂਜ ਬਹੁਤ ਵੱਡਾ ਹਨਾ, ਤੇ ਦੁੱਧ ਫਿਰ ਲੰਮਾ ਸਮਾਂ ਦੇਈ ਜਾਂਦੀ ਆ।
ਹਾਂਜੀ ਹਾਂ, ਢਾਈ ਮਹੀਨੇ ਪਹਿਲਾਂ ਹਟ ਗਏ।
ਤੇ ਅੱਜ ਫਿਰ ਕਿੰਨੇ ਕੁ ਦਿਨ ਬਾਕੀ ਆ ਇਹਦੇ?
ਅੱਜ ਇਹਦੇ ਸੱਤ ਕੁ ਦਿਨ ਬਾਕੀ।
ਸੱਤ ਦਿਨ ਪੈਂਡਿੰਗ ਪਏ ਆ ਹਜੇ।
ਹਾਂਜੀ, ਨਾ, ਓਕੇ ਜੀ।
ਭਾਰ ਪਿੱਛੇ ਥਣਾਂ ਦੀ ਓਕੇ? ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀਆਂ ਚੋ ਆ ਗਈ ਜੀ, ਕੱਦ ਕਾਠ ਐਕਸਟਰਾ ਹੈਗਾ, ਠੀਕ ਆ ਜੀ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਨੀ ਆ। ਬਾਕੀ ਦੀ ਗੱਲ ਆਹ ਦੇਖੋ ਜੀ, ਕੱਦ ਕਾਠ ਕਰੋ ਚੈੱਕ। ਆਪਾਂ ਤੁਹਾਨੂੰ ਫੇਰ ਦੱਸ ਦਈਏ, ਐਕਸਟਰਾ ਕੱਦ ਕਾਠ ਆ ਮੱਝ ਦਾ, ਵੱਡੇ ਤੇ ਚੰਗੇ ਕੱਦ ਦੀ ਆ ਗਈ, ਕੱਲਾ ਕੱਲਾ ਥਣ। ਕਿੰਨੇ ਕੁ ਦਿਨ ਬਾਕੀ ਹੈ ਜੀ?
ਸੱਤ ਕੁ ਦਿਨ ਬਾਕੀ ਹੈ।
ਸੱਤ ਕੁ ਦਿਨ। ਲੇਵਾ ਤਾਂ ਫਿਰ ਬਹੁਤ ਕਰ ਜੂ ਤੈਨੂੰ।
ਹਾਂ, ਲੇਵਾ ਦਾ ਬਹੁਤ।
ਓਕੇ, ਆ ਦੇਖੋ ਦੁੱਧ ਚੋਇਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਚੋਇਆ ਹੋਵੇ, ਜਮਾਂ ਜੈਨੂਅਨ ਗੱਲ ਆ ਜੀ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਹੈਗਾ ਗੱਲ ਸਾਰੀ।
ਆਪਾਂ ਤਾਂ ਦੋਏ ਵੇਚਣੀਆਂ, ਇਹ ਦੂਜੀ ਵੀ ਵੇਚਣੀ ਆ।
ਓਕੇ ਓਕੇ,
ਹਾਂ, ਆਪਾਂ ਸਾਰੇ ਪਸ਼ੂ ਵੇਚਣੇ।
ਅੱਛਾ ਵੇਚਣੀ ਹੈ, ਇਹ ਵੀ ਵੇਚਣੀ।
ਹਾਂ
ਓਕੇ, ਤੇ ਚਾਰ ਚੁਫੇਰੇ ਦੀ ਚਾਰੇ ਪੱਲਿਆਂ ਦੀ ਪੂਰੀ ਆ ਹਨਾ।
ਹਾਂਜੀ ਹਾਂਜੀ।
ਤੇ ਰੇਟ ਬਾਈ ਜੀ ਇਹਦਾ
ਰੇਟ ਮੌਕੇ ਤੇ ਦੱਸਦਾ, ਫੋਨ ਤੇ ਦੱਸਦਾ।
ਫੋਨ ਤੇ ਜਾਇਜ਼ ਹੋਊਗਾ ਜੀ, ਜਾਇਜ਼ ਰੇਟ ਹੋਊਗਾ।
ਹਾਂ ਜਾਂ ਹਾਂ,
ਜਰੂਰ ਕਰਿਓ ਬਾਈ ਨਾਲ ਸੰਪਰਕ। ਚੰਗੇ ਕੱਦ ਕਾਠ ਦੀ ਤੇ ਵੱਡੀ ਤੁਹਾਨੂੰ ਪੂਰੀ ਬਰੀਡ ਵਾਲੀ ਮੱਝ ਦਿਖਾਤੀ ਆ। ਵਾਕਈ ਦੁੱਧ ਦਾ ਕੱਢਿਆ ਵਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਮੇਰੇ ਪਿੰਡ ਦੀ ਕੋਈ ਵੀਡੀਓ ਆ ਤੇ ਤਹਿਸੀਲ ਸਾਨੂੰ ਰਾਮਪੁਰਾ ਫੂਲ ਪੈਂਦੀ ਆ। ਜਰੂਰ ਕਰਿਓ ਬਾਈ ਨਾਲ ਸੰਪਰਕ। ਨੰਬਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਅਠਾਹਠ ਚੌਂਤੀ ਸੱਤ ਤਰੇਹਠ।
ਹੂੰ ਚੌਂਤੀ ਸੱਤ ਤਰੇਹਠ। ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ, ਜਿਹੜਾ ਸੂਆ ਜੈਨੂਅਨ ਉਹ ਤੁਹਾਨੂੰ ਦੱਸਤਾ, ਸਾਰੀ ਪ੍ਰੋਪਰ ਜਾਣਕਾਰੀ ਲੈ ਕੇ ਦਿੱਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।